ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਅਤੇ ਨਵਾਂ ਸਾਲ ਚੜ੍ਹਨ ਤੇ ਲੱਖ ਲੱਖ ਵਧਾਈਆਂ। ਇਹ ਪ੍ਰਕਾਸ਼ ਉਤਸਵ ਯਾਨੀ 2017 ਦਾ ਪ੍ਰਕਾਸ਼ ਉਤਸਵ ਖਾਸ ਮਹੱਤਤਾ ਰੱਖਦਾ ਹੈ, ਕਿਉਂਕਿ ਇਹ ਗੁਰੂ ਸਾਹਿਬ ਦਾ 350ਵਾਂ ਜਨਮ ਦਿਹਾੜਾ ਹੈ। ਆਓ ਇਸ ਦਿਹਾੜੇ ਤੇ ਗੁਰੂ ਸਾਹਿਬ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਲਾਸਾਨੀ ਕੁਰਬਾਨੀਆਂ ਤੇ ਨਤਮਸਤਕ ਹੋਈਏ। ਸਿਰਫ ਸਿੱਖ ਇਤਿਹਾਸ ਵਿੱਚ ਹੀ ਨਹੀਂ ਜਾਂ ਮੁਲਕ ਦੇ ਇਤਿਹਾਸ ਵਿੱਚ ਹੀ ਨਹੀਂ, ਸਾਰੀ ਕਾਇਨਾਤ 'ਚ ਇਹੋ ਜਿਹੀ ਹੋਰ ਕੋਈ ਮਿਸਾਲ ਨਹੀਂ ਜਿੱਥੇ ਕਿਸੇ ਨੇ ਵੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਆਪਣੇ ਪਰਿਵਾਰ ਦੇ 7 ਜੀ ਵਾਰੇ ਹੋਣ ਅਤੇ ਉਹ ਆਪਣੇ ਲਈ ਨਹੀਂ, ਆਪਣੇ ਪਰਿਵਾਰ ਲਈ ਨਹੀਂ, ਜ਼ੁਲਮ ਦੇ ਖਿਲਾਫ ਅਤੇ ਲੋਕਾਂ ਦੇ ਹੱਕਾਂ ਲਈ। ਅਤੇ ਇਸ ਸਭ ਤੋਂ ਬਾਅਦ ਅਕਾਲ ਪੁਰਖ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਅਤੇ ਫਿਰ ਕਹਿ ਦੇਣਾ, ਤੇਰਾ ਭਾਣਾ ਮੀਠਾ ਲਾਗੇ। ਗੁਰੂ ਸਾਹਿਬ ਦੀ ਸਭ ਤੋਂ ਵੱਡੀ ਦੇਣ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਵਜੋਂ ਸਥਾਪਨਾ। ਇਹ ਉਸ ਵੇਲੇ ਹੋਇਆ ਜਿਸ ਵੇਲੇ ਪਰਿਵਾਰਵਾਦ ਹਾਵੀ ਸੀ। ਗੁਰੂ ਸਾਹਿਬ ਵਿੱਚ ਇਹ ਦੂਰ ਅੰਦੇਸ਼ੀ ਸੀ ਕਿ ਅੱਜ ਕੱਲ੍ਹ ਦੇ ਕਲਯੁਗ ਵਿੱਚ ਇੱਕ ਦੇਹਧਾਰੀ ਗੁਰੂ ਦੀ ਕੋਈ ਥਾਂ ਨਹੀਂ, ਉਹ ਕਿਸੇ ਵੇਲੇ ਵੀ ਦਬਾਅ ਹੇਠ ਜਾਂ ਲਾਲਚ ਵਿੱਚ ਆ ਸਕਦਾ ਹੈ। ਆਪਾਂ ਇਹ ਸਭ ਕੁਝ ਅੱਜ ਕੱਲ੍ਹ ਦੇ ਲੋਕਾਂ ਬਾਰੇ ਜੋ ਆਪਣੇ ਆਪ ਨੂੰ ਗੁਰੂ ਕਹਾਉਂਦੇ ਨੇ ਉਹਨਾਂ ਬਾਰੇ ਸੁਣਿਆ ਹੈ। ਸੋ ਦੇਖੋ, ਅੱਜ ਤੋਂ ਕਰੀਬ 300 ਸਾਲ ਪਹਿਲੋਂ ਦਸਵੇਂ ਪਾਤਸ਼ਾਹ 'ਚ ਇਹ ਦੂਰ ਅੰਦੇਸ਼ੀ ਸੀ। ਸੋ ਗੁਰੂ ਸਾਹਿਬ ਤੋਂ ਕੀ ਸੀਖ ਮਿਲਦੀ ਹੈ ਕਿ ਆਪਾਂ ਸਮਾਜ ਨੂੰ ਮੋਹ ਅਤੇ ਮਾਇਆ ਤੋਂ ਉੱਤੇ ਰੱਖੀਏ, ਜ਼ੁਲਮ ਅਤੇ ਧੱਕਾਸ਼ਾਹੀ ਦੇ ਖਿਲਾਫ ਆਵਾਜ਼ ਉਠਾਉਣ ਦੀ ਜੁਰਅਤ ਕਰੀਏ। ਆਓ ਇਹ ਸ਼ੁਰੂਆਤ ਹੁਣ ਤੋਂ ਹੀ ਇਸੇ ਸਾਲ ਤੋਂ ਕਰੀਏ।